ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਇੱਕ ਅੰਬ ਤੋਂ ਤਿਆਰ ਕਰ ਰਹੇ ਹਾਂ ਜੀ ਮੈਂਗੋ ਸ਼ੇਕ। ਤੇ ਆਪਾਂ ਡੇਢ ਕੁ ਗਲਾਸ ਦੁੱਧ ਦਾ ਲੈ ਲਿਆ, ਇੱਕ ਅੰਬ ਲੈ ਲਿਆ ਜੀ। ਵਿੱਚ ਪਾਈ ਆਪਾਂ ਜੀ ਸ਼ੱਕਰ ਤੇ ਚਾਰ ਗਲਾਸ ਮਿਲਕ ਮੈਂਗੋ ਸ਼ੇਕ ਦੇ ਤਿਆਰ ਹੋ ਜਾਣਗੇ। ਠੰਡਾ ਠਾਰ ਵਿੱਚ ਚਾਹੋ ਤੁਸੀਂ ਇਹਨੂੰ ਗਾਰਨਿਸ਼ ਕਰਨ ਵਾਸਤੇ ਦਾਖਾਂ ਤੇ ਟੂਟੀ ਫਰੂਟੀ ਵੀ ਪਾ ਸਕਦੇ ਹੋ। ਆਪਣੇ ਲਵੇ ਚੈਰੀ ਦਾ ਮੁਰੱਬਾ ਪਿਆ ਸੀ, ਆਪਾਂ ਉਹ ਪਾ ਲਿਆ, ਕੁਛ ਦਾਖਾਂ ਪਾ ਲਈਆਂ ਤੇ ਬਹੁਤ ਹੀ ਵਧੀਆ ਬਣਦਾ ਜੀ। ਆਪਾਂ ਖੰਡ ਦੀ ਜਗ੍ਹਾ ਸ਼ੱਕਰ ਪਾਈ ਹੈ ਤੇ ਨਾਲੇ ਇਸ ਬਹਾਨੇ ਨਾਲ ਬੱਚੇ ਦੁੱਧ ਪੀ ਲੈਂਦੇ ਆ। ਜਿਹੜੇ ਬੱਚੇ ਦੁੱਧ ਨਹੀਂ ਪੀਂਦੇ, ਉਹਨਾਂ ਵਾਸਤੇ ਵਧੀਆ ਹੈਗਾ। ਤੇ ਆਪਾਂ ਆਮ ਸਾਰੇ ਹੀ ਖਾ ਪੀ ਸਕਦੇ ਹਾਂ ਇਸ ਤਰ੍ਹਾਂ, ਬਹੁਤ ਵਧੀਆ ਲੱਗਦਾ ਜੀ। ਮੈਂਗੋ ਸ਼ੇਕ ਬਣਿਆ ਹੋਇਆ। ਇਸ ਤਰ੍ਹਾਂ ਇਸ ਨੂੰ ਗਾਰਨਿਸ਼ ਕਰ ਲਓ ਤੇ ਗਰਮੀਆਂ ਦਾ ਤੋਹਫਾ ਪੀਓ, ਜ਼ਰੂਰ ਬਣਾ ਕੇ ਦੇਖਿਓ।